ਮੋਹਾਲੀ ਦੇ ਐਸਐਸਪੀ ਦੀਪਕ ਪਾਰਕ ਵੱਲੋਂ ਆਪਰੇਸ਼ਨ Car On Bar ਚਲਾਇਆ ਜਾ ਰਿਹਾ ਹੈ, ਜਿਸ ਦੇ ਤਹਿਤ ਕਾਰ ਵਿੱਚ ਬੈਠ ਕੇ ਉਸ ਨੂੰ ਬਣਾ- ਬਾਰ ਬਣਾਉਣ ਵਾਲੇ ਤੇ ਸ਼ਰਾਬ ਪੀਣ ਵਾਲੇ ਉਹਨਾਂ ਲੋਕਾਂ ਦੇ ਉੱਪਰ ਨਕੇਲ ਕੱਸੀ ਜਾ ਰਹੀ ਹੈ। ਇਸੇ ਦੇ ਤਹਿਤ ਪੁਲਿਸ ਵੱਲੋਂ ਅਲੱਗ-ਅਲੱਗ ਮਾਰਕੀਟਾਂ ਦੇ ਵਿੱਚ ਬੈਠ ਕੇ ਜਿਹੜੇ ਲੋਕ ਕਾਰਾਂ ਦੇ ਵਿੱਚ ਸ਼ਰਾਬ ਪੀਂਦੇ ਨੇ, ਉਹਨਾਂ ਤੇ ਸਖਤੀ ਕੀਤੀ ਜਾ ਰਹੀ ਹੈ, ਜਿਸ ਦੇ ਤਹਿਤ ਮੋਹਾਲੀ ਵਿੱਚ ਤਕਰੀਬਨ ਤੀਹ ਤੋਂ ਪੈਂਤੀ ਗੱਡੀਆਂ ਇੰਪੋਰਟ ਜਿਹੜੀਆਂ ਨੇ ਉਹ ਕੀਤੀਆਂ ਗਈਆਂ ਨੇ ਤੇ ਉਹਨਾਂ ਦੇ ਚਲਾਨ ਕੱਟ ਕੇ ਥਾਣੇ ਵਿੱਚ ਬੰਦ ਕਰਕੇ ਵਾਪਸ ਪੈਦਲ ਹੀ ਉਹਨਾਂ ਨੂੰ ਘਰ ਭੇਜਿਆ ਗਿਆ, ਕਿਉਂਕਿ ਅਕਸਰ ਹੀ ਲੋਕਾਂ ਦੀ ਸ਼ਿਕਾਇਤਾਂ ਐਸਐਸਪੀ ਸਾਹਿਬ ਕੋਲ ਜਾਂਦੀਆਂ ਸੀ ਕਿ ਬਹੁਤ ਸਾਰੇ ਲੋਕ ਜਿਹੜੇ ਨੇ ਉਹ ਮਾਰਕੀਟਾਂ ਦੇ ਵਿੱਚ ਬੈਠ ਕੇ ਗੱਡੀਆਂ ਨੂੰ ਕਾਰ ਔਨ ਬਾਰ ਬਣਾ ਕੇ ਉਸ ਦੇ ਵਿੱਚ ਸ਼ਰਾਬ ਪੀਂਦੇ ਨੇ ਅਤੇ ਉੱਚੀ ਉੱਚੀ ਸਪੀਕਰ ਵੀ ਲਗਾਉਂਦੇ ਨੇ, ਜਿਸ ਤੇ ਫੈਮਲੀਆਂ ਨੂੰ ਮਾਰਕੀਟ ਵਿੱਚ ਆਉਣਾ ਬਹੁਤ ਹੀ ਮੁਸ਼ਕਿਲ ਹੋਇਆ ਪਿਆ ਸੀ। ਤੇ ਐਸਪੀ ਸਿਟੀ ਹਰਬੀਰ ਅਟਵਾਲ ਦੀ ਅਗਵਾਈ ਵਿੱਚ ਇਹ ਆਪਰੇਸ਼ਨ ਜਿਹੜਾ ਉਹ ਚਲਾਇਆ ਗਿਆ, ਜਿਸ ਦੇ ਵਿੱਚ ਡੀਐਸਪੀ ਸਿਟੀ ਇੱਕ ਮੋਹਿਤ ਅਗਰਵਾਲ ਅਤੇ ਡੀਐਸਪੀ ਸਿਟੀ ਨੰਬਰ ਦੋ ਹਰਸਿਮਰਨ ਅ, ਸਿੰਘ ਵੱਲੋਂ ਜਿਹੜਾ ਹੈ ਉਹ ਮੋਹਾਲੀ ਥਾਣਾ ਦੇ ਐਸਐਚਓ ਵੀ ਜਿਹੜੇ ਨੇ ਉਹਨਾਂ ਦੇ ਨਾਲ ਮੌਜੂਦ ਨੇ, ਜਿਨ੍ਹਾਂ ਦੇ ਵੱਲੋਂ ਇਹ ਆਪਰੇਸ਼ਨ ਜਿਹੜਾ ਹੈ ਉਹ ਚਲਾਇਆ ਗਿਆ।
ਬੇਸਿਕਲੀ ਸਾਡੇ ਮਾਨਯੋਗ ਡੀਆਈਜੀ ਮੈਮ ਤੇ ਐਸਐਸਪੀ ਸਾਹਿਬ ਦੀਪਕ ਪਾਰਕ ਸਰ, ਇਹਨਾਂ ਦੇ ਬੜੇ ਕਲੀਅਰ ਕੱਟ ਡਾਇਰੈਕਸ਼ਨ ਹੈ ਵੀ ਅ, ਕਾਰੋਬਾਰ ਜਿਹੜੀ ਤੁਹਾਨੂੰ ਡਿਫਾਈਨ ਕਰ ਰਹੇ ਹੈ ਵੀ ਕਾਰ ਦੇ ਵਿੱਚ ਬਹਿ ਕੇ ਜਿਹੜੇ ਦਾਰੂ ਪੀਂਦੇ ਹੈ, ਉਹਨਾਂ ਤੇ ਇਹ ਅੱਜ ਸਾਰਾ ਪੁਲਿਸ ਦਾ ਆਪਰੇਸ਼ਨ ਚੱਲ ਰਿਹਾ। ਵੀ ਇਹ ਇੱਕ ਬੜਾ ਅ, ਵਧੀਆ ਸ਼ਹਿਰ ਹੈ ਤੇ ਲੋਕਾਂ ਨੇ ਕਈ ਵਾਰ ਮਤਲਬ ਹਾਤੇ ਵੀ ਹੈ, ਤੁਸੀਂ ਅ, ਹੋਟਲਾਂ 'ਚ ਬਹਿ ਕੇ, ਬੰਦਾ ਘਰ ਬਹਿ ਕੇ ਦਾਰੂ ਪੀ ਸਕਦਾ, ਪਰ ਇਹ ਪਬਲਿਕ ਨਿਊਸੈਂਸ ਹੈ। ਮਤਲਬ ਇਹਦੇ ਵਿੱਚ ਬੰਦਾ ਕਈ ਵਾਰ ਓਵਰ ਦਾਰੂ ਪੀ ਕੇ, ਤੇ ਤੁਸੀਂ ਵੇਖੋ ਵੀ ਅਕਸਰ ਰਾਤ ਨੂੰ ਜ- ਜਿਹੜੇ ਬੱਚੇ ਹੈ ਉਹ ਦਾਰੂ ਪੀ ਕੇ ਤੇ ਕਈ ਵਾਰ ਐਕਸੀਡੈਂਟ ਕਰਦੇ, ਜਿਹਦੇ ਨਾਲ ਰੋਡ ਐਕਸੀਡੈਂਟ ਨਾਲ ਡੈਥਸ ਵੀ ਹੁੰਦੀਆਂ। ਸੋ ਇਹ ਇਸ ਚੀਜ਼ ਨੂੰ ਅਸੀਂ ਅ, ਕੀ ਕਹਿੰਦੇ ਅੱਡ ਅੱਡ ਮੇਰੇ ਨਾਲ ਐਸਐਚਓ ਅੱਠ ਫੇਜ਼ ਤੇ ਗਿਆਰਾਂ ਫੇਜ਼ ਦੋਵੇਂ ਹੈ ਤੇ ਸਾਡੇ ਮੇਰੇ ਜਿੰਨੇ ਵੀ ਹੋਰ ਐਸਐਚਓ ਹੈ, ਸਾਰੇ ਆਪਣੇ ਆਪਣੇ ਏਰੀਏ ਦੇ ਵਿੱਚ ਐਸਐਸਪੀ ਸਾਹਿਬ ਦੇ ਕਮਾਂਡ ਥੱਲੇ, ਐਸਪੀ ਸਿਟੀ ਸਾਹਿਬ ਦੇ ਕਮਾਂਡ ਥੱਲੇ ਸਾਰੇ ਆਪਰੇਸ਼ਨ ਸਾਰੇ ਸ਼ਹਿਰ 'ਤੇ ਚੱਲ ਰਹੇ।
ਸਰ, ਕਿੰਨੀਆਂ ਕੁ ਗੱਡੀਆਂ ਹੁਣ ਤੱਕ ਤੁਸੀਂ ਰਿਕਵਰ ਕਰ ਲਿਆ, ਇਹਨਾਂ ਨੂੰ ਪ- ਪਕੜੀਆਂ, ਇਹਨਾਂ ਦੇ ਚਲਾਨ ਕੱਟੇ ਜਾ ਰਹੇ ਜਾਂ ਵਾਰਨਿੰਗ ਦਿੱਤੀ ਜਾ ਰਹੀ ਹੈ?
ਇਹਦੇ ਇਹਦੇ 'ਚ ਪਹਿਲਾਂ ਤੇ ਅਸੀਂ ਪਿਛਲੇ ਹਫਤੇ ਵੀ ਅ, ਬੰਦਿਆਂ ਨੂੰ ਅ, ਅਗਾਹ ਕੀਤਾ ਸੀ ਵੀ ਇਹੋ ਜਿਹੀ ਅ, ਇਹ ਨਾ ਕੀਤਾ ਜਾਵੇ, ਪਰ ਹੁਣ ਫਿਲਹਾਲ ਅਸੀਂ ਇਹਨਾਂ ਦਾ ਚਲਾਨ ਕਰ ਕਰ ਰਹੇ ਹਾਂ ਤੇ ਜੇਕਰ ਅ, ਮਤਲਬ ਉਸ ਤੋਂ ਅਗਲੀ ਵਾਰ ਇਹ ਸਿਰਫ ਅਵੇਅਰਨੈਸ ਵਾਂਗੂ ਅਸੀਂ ਦੱਸ ਰਹੇ ਹਾਂ ਵੀ ਅਸੀਂ ਪਬਲਿਕ ਨੂੰ ਹਰਾਸ ਵੀ ਨਹੀਂ ਕਰਨਾ ਚਾਹੁੰਦੇ, ਪਰ ਇਹ ਵੀ ਨਹੀਂ ਹੈ ਵੀ ਉਹ ਮਤਲਬ ਕਾਨੂੰਨ ਤੋਂ ਉੱਤੇ ਕਿਸੇ ਨੂੰ ਇਜਾਜ਼ਤ ਨਹੀਂ ਦਿੱਤੀ ਜਾਵੇ।
ਠੀਕ।